ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਆਕਲੀਆ ਜਲਾਲਕਾ, ਇਹ ਪਿੰਡ ਜਲਾਲ ਦੇ ਬਿਲਕੁਲ ਨੇੜੇ ਹੈ ਤੇ ਜਲਾਲ ਦੇ ਵਿੱਚੋਂ ਹੀ ਬਹੁਤੇ ਪਿੰਡ ਇਸ ਸਾਈਡ ਦੇ ਜਿਹੜੇ ਵੱਜੇ ਆ, ਜਿਹਦੇ ਕਰਕੇ ਇਹਨਾਂ ਨੂੰ ਇਹਨਾਂ ਦੇ ਨਾਮ ਨਾਲ ਜਲਾਲ ਲੱਗ ਜਾਂਦਾ ਹੈ। ਬਠਿੰਡੇ ਜ਼ਿਲ੍ਹੇ ਦਾ ਪਿੰਡ ਆਕਲੀਆ, ਭਗਤੇ ਤੋਂ ਸਿੱਧੀ ਸੜਕ ਇਸ ਪਿੰਡ ਦੇ ਵਿੱਚ ਆ ਜਾਂਦੀ ਹੈ, ਨਾਲ ਦਾ ਪਿੰਡ ਗੁਰੂਸਰ ਵੀ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਖੇਤੀਬਾੜੀ ਕਰਦੇ ਆ ਮੇਨ, ਤੇ ਨਾਲ ਰੱਖਦੇ ਆ ਪਸ਼ੂ, ਮੱਝਾਂ ਜਿਹੜੀਆਂ ਉਹ ਜਾਂ ਗਾਵਾਂ ਘਰੇ ਰੱਖੀਆਂ ਹੋਈਆਂ, ਉਹਨਾਂ ਦੇ ਵਿੱਚੋਂ ਅੱਜ ਇੱਕ ਇਹ ਬੂਰੀ ਮੱਝ ਇਹਨਾਂ ਨੇ ਵਿਕਾਊ ਕੀਤੀ ਹੈ। ਇਹ ਬਿਲਕੁਲ ਹੀ ਤਾਜ਼ੀ ਸੂਈ ਹੈ। ਇਹ ਗੱਲਾਂ ਮੈਂ ਇਸ ਕਰਕੇ ਕਹਿ ਦਿੰਦਾ ਹੁੰਦਾ ਕਿਉਂਕਿ ਬਹੁਤ ਭਰਾ ਗੱਭਣ ਪਸ਼ੂ ਤੋਂ ਫੋਨ ਲਾਉਂਦੇ ਆ, ਕਈ ਵਾਰ ਸਬੱਬ ਨਹੀਂ ਬਣਦਾ ਤੇ ਕਈ ਵਾਰ ਪਸ਼ੂ ਦੀ ਤਿਆਰੀ ਜਿਹੜੀ ਉਹ ਮੌਕੇ ਤੇ ਹੋਣੀ ਹੁੰਦੀ ਹੈ, ਫਿਰ ਉਸ ਕਰਕੇ ਵੀਡੀਓ ਥੋੜੀ ਲੇਟ ਬਣਾਈ ਦੀ ਹੈ। ਇਹ ਝੋਟੀ, ਇਹ ਮੱਝ ਬਿਲਕੁਲ ਤਾਜ਼ੀ ਸੂਈ ਵੀ, ਬੂਰੀ ਆਪ ਤੇ ਬੂਰੇ ਬੱਚੇ ਨੂੰ ਇਹਨੇ ਜਨਮ ਦਿੱਤਾ। ਇਹਦੇ ਬਾਰੇ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆ ਜੇ, ਤਸੱਲੀ ਕਰਨ ਦਾ ਹੱਕ ਹੈ। ਸੂਈ ਸਵਾਈ ਮੱਝ ਤੁਸੀਂ ਤਾਜ਼ੀ ਸੂਈ ਹੈ ਤੇ ਇਹਦੀਆਂ ਧਾਰਾਂ ਮਾਰ ਕੇ ਆਪਦੇ ਵੱਲੋਂ ਥਾਣੇ ਦੇ ਪਾਸ ਕਰ ਲਓਗੇ। ਸੋ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਇੱਕ ਹੋਰ ਚੀਜ਼ ਸ਼ੁਰੂ 'ਚ ਹੀ ਦੱਸਦੇ ਹਾਂ ਵੀ ਰੇਟ ਜਿਹੜਾ ਫੋਨ ਦੇ ਉੱਤੇ ਹੀ ਰਹਿਣਾ ਹੈ। ਜੇ ਕੋਈ ਵੀਰ ਸਿਰਫ ਰੇਟ ਸੁਣਨ ਵਾਸਤੇ ਵੀਡੀਓ ਦੇਖ ਰਿਹਾ ਤਾਂ ਉਹਦਾ ਟਾਈਮ ਨਾ ਵੇਸਟ ਹੋਵੇ, ਪਹਿਲਾਂ ਹੀ ਦੱਸਦੇ ਹਾਂ। ਜਿਹੜਾ ਵੀਰ ਖਰੀਦਣਾ ਚਾਹੁੰਦਾ ਹੈ ਇਹਦੀ ਡਿਟੇਲ ਪੁੱਛ ਲਾਂਗੇ ਤੇ ਫਿਰ ਤੁਹਾਨੂੰ ਇਹ ਮੱਝ ਜਿਹੜੀ ਉਹ ਤੋਰ ਕੇ ਵੀ ਦਿਖਾਊਂਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਵੀਰੇ।
ਨਾਮ ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਬਾਈ, ਖੇਤੀਬਾੜੀ ਦੇ ਨਾਲ ਨਾਲ ਪਸ਼ੂ ਰੱਖਦੇ ਹੋ ਫਿਰ?
ਹਾਂਜੀ।
ਵਪਾਰ ਤਾਂ ਨਹੀਂ ਕਰਦੇ ਆਪਾਂ?
ਨਹੀਂ ਨਹੀਂ ਜੀ।
ਅੱਛਾ ਬਾਈ, ਅੱਜ ਇੱਕ ਮੱਝ ਆਪਾਂ ਬੂਰੀ ਵਿਕਾਊ ਕੀਤੀ ਹੈ, ਘਰ ਦੀ ਹੈ ਜਾਂ ਖਰੀਦੀ ਹੋਈ?
ਹਾਂਜੀ, ਘਰ ਨਹੀਂ, ਘਰ ਦੀ ਹੈ ਬਾਈ।
ਕਿੰਨਵਾਂ ਸੂਆ ਸੂਪੀ?
ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ।
ਹਾਂਜੀ।
ਪਿਛਲੇ ਦੋ ਸੂਏ ਘਰੇ ਸੀ, ਬੱਚੇ ਇਹਦੇ ਕੀ ਦਿੱਤੇ?
ਬੱਚੇ ਪਹਿਲੇ ਸੂਏ ਕੱਟਾ ਸੀਗਾ ਜੀ, ਉਹ ਵੀ ਆਪਣੇ ਕੋਲ ਹੀ ਹੈ।
ਠੀਕ ਹੈ,
ਪਹਿਲੇ ਸੂਏ ਕੱਟੀ ਸੀ ਬੂਰੀ।
ਬੂਰੀ ਕੱਟੀ ਪਿਛਲੇ ਸੂਏ ਸੀ, ਉਦੋਂ ਪਹਿਲਾਂ ਕੱਟਾ ਸੀ ਉਹ ਉਹ ਕਾਲੇ ਰੰਗ ਦਾ ਸੀ?
ਹਾਂਜੀ। ਉਹ ਕਾਲੇ ਰੰਗ ਦਾ ਸੀਗਾ ਜੀ, ਉਹ ਕੋਲੇ ਹੈ ਜੀ।
ਠੀਕ ਹੈ, ਉਹ ਵੀ ਕੋਲ ਹੈ। ਐਤਕੀ ਬੱਚਾ ਕੀ ਦਿੱਤਾ ਇਹਨੇ?
ਬੱਚਾ ਐਤਕੀ ਕੱਟਾ ਦਿੱਤਾ ਜੀ, ਬੂਰਾ ਜੀ।
ਬੂਰਾ ਕੱਟਾ ਦਿੱਤਾ।
ਹਾਂਜੀ।
ਅੱਛਾ ਬਾਈ, ਦੁੱਧ ਇਹਦਾ ਪਿਛਲੇ ਸੂਏ ਚ ਕਿੰਨਾ ਚੋਇਆ ਤੁਸੀਂ?
ਪਿਛਲੇ ਸੂਏ ਅਸੀਂ ਸੋਲਾਂ ਸਾਢੇ ਸੋਲਾਂ ਲੀਟਰ ਚੋਇਆ ਜੀ ਦੂਜੇ ਸੂਏ।
ਦੂਜੇ ਸੂਏ ਚ।
ਹਾਂਜੀ।
ਅੱਜ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਕੱਲ ਸ਼ਾਮ ਨੂੰ ਸੂਈ ਹੈ ਜੀ।
ਕੱਲ ਸ਼ਾਮ ਦੀ ਸੂਈ ਵੀ ਹੈ, ਹਜੇ ਤਾਂ ਫਿਰ ਬੌਲੇ ਚ ਹੀ ਹੈ ਤਾਂ ਹਨਾ?
ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਅੱਛਾ ਬਾਈ, ਰੇਟ ਤੇ ਇਹਦਾ ਆਪਾਂ ਫੋਨ ਤੇ ਹੀ ਰੱਖ ਲੈਂਦੇ।
ਫੋਨ ਤੇ ਰੇਟ ਫੋਨ ਤੇ ਹੋਊਗਾ।
ਦੋਸਤੋ ਮੱਝ ਦੇਖੋ, ਕੱਲ ਸ਼ਾਮ ਦੀ ਕੱਲ ਦੀ ਸੂਈ ਵੀ ਮੱਝ ਹੈ, ਸੋਹਣਾ ਮੂੰਹ ਮੱਥਾ, ਸਿੰਗ ਜੱਚਦੇ ਆ, ਸੋਹਣੇ ਆ, ਰੰਗ ਬਰਾਊਨ ਹੈ, ਬੂਰਾ ਰੰਗ ਹੈ। ਕੱਲ ਦੀ ਸੂਈ ਇੱਕ ਵਾਰ ਤਾਜ਼ਾ ਸੂਆ ਪਸ਼ੂ ਨਾ ਹਵਾਨੇ ਦੀ ਤਹਿ ਜੀ ਮਾਰ ਜਾਂਦਾ, ਕਿਉਂਕਿ ਹਫਤਾ ਲਊਗੀ ਮੱਝ ਦੁਬਾਰਾ ਉਸੇ ਜੋਬਨ ਤੇ ਆਉਣ ਲੱਗਿਆ। ਕੱਟਾ ਇਹਨੇ ਦਿੱਤਾ ਤੇ ਬੂਰੇ ਰੰਗ ਦਾ ਕੱਟਾ ਦੋਸਤੋ, ਕੱਚਾ ਨਾੜੂਆ ਲਾਲ ਰੰਗ ਦੇ ਵਿੱਚ ਤੁਹਾਨੂੰ ਦੀਂਦਾ ਹੋਣਾ। ਇਹ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ, ਖੋਲ ਲਓ ਬਾਈ ਇਹਨੂੰ। ਰੇਟ ਦੋਸਤੋ ਫੋਨ ਤੇ ਹੈ। ਇੱਕ ਸੋਹਣੀ ਮੱਝ ਬੂਰੀ ਮਧਰੀ ਗੋਡੀ ਦੀ ਮੱਝ ਆ, ਜਿਵੇਂ ਆਮ ਪੰਜਾਬ 'ਚ ਪਹਿਲਾਂ ਕਹਿੰਦੇ ਸੀ ਵੀ ਮਧਰੀ ਗੋਡੀ ਦੀ ਮੱਝ ਦੁੱਧ ਸੋਹਣਾ ਦਿੰਦੀ ਹੈ, ਉਸੇ ਤਰ੍ਹਾਂ ਇਹ ਝੋਟੀ, ਇਹ ਮੱਝ ਤੀਜਾ ਸੂਆ।
ਢਾਂਚਾ ਬਹੁਤ ਸੋਹਣਾ ਹੈ। ਇਹਦੇ ਤੁਸੀਂ ਨੀਲੀ ਰਾਵੀ ਬੂਰੇ ਝੋਟੇ ਹੈਗੇ ਆ ਉਹਨਾਂ ਦਾ, ਜਾਂ ਕੋਈ ਕਾਲੇ ਰੰਗ ਦੇ ਵਿੱਚ ਜਿਹੜੇ ਮਾਰਕਿੰਗ ਚੰਗੀ ਵਾਲੇ ਝੋਟੇ, ਉਹਨਾਂ ਚੋਂ ਕਿਸੇ ਦਾ ਵੀ ਸੀਮਨ ਲਵਾਇਓ, ਨੀਲੀ ਰਾਵੀ ਦੇ ਬੱਚੇ ਪਾਊਗੀ। ਹਵਾਨਾ ਇਹਦਾ ਕਰਮ ਵਾਲੀ ਦਾ ਹੁਣ ਐਵੇਂ ਦੇਖ ਲਓ, ਕੱਲ ਦੀ ਸੂਈ ਹੈ, ਕੇਰਾਂ ਦੁੱਧ ਤੇ ਆਉਂਦਿਆਂ ਆਉਂਦਿਆਂ ਹਵਾਨਾ ਪੂਰਾ ਭਰਨ ਲੱਗੂਗੀ। ਖਾਲੀ ਥਣ ਬਿਲਕੁਲ ਦਿਸਣਗੇ, ਕੋਈ ਬਹੁਤਾ ਦੁੱਧ ਨਹੀਂ ਥਣਾਂ 'ਚ ਬਾਈ ਹੋਰਾਂ ਨੇ ਛੱਡਿਆ। ਢਾਂਚਾ ਇਹਦਾ ਸੋਹਣਾ ਹੈ। ਸੋ ਨਾਗ ਇੱਕ ਹੀ ਤੁਹਾਨੂੰ ਇਸ ਵੀਡੀਓ 'ਚ ਦਿਖਾਉਣਾ, ਸੰਭੀ ਚੰਗੀ ਹੈ। ਫੋਨ ਤੇ ਇਹਦਾ ਰੇਟ ਰੱਖਿਆ। ਰੇਟ ਫੋਨ ਤੇ ਇਸ ਲਈ ਵੀ ਹੁੰਦਾ ਵੀ ਕਈ ਵਾਰਾਂ ਡਿਮਾਂਡ ਕਿਸੇ ਭਰਾ ਦੀ ਵੱਧ ਹੋਵੇ ਤਾਂ ਉਹ ਜਦੋਂ ਗਾਹਕ ਲੱਗਦੇ ਆ ਫਿਰ ਜੱਜਮੈਂਟ ਆ ਜਾਂਦੀ ਵੀ ਪਸ਼ੂ ਵਿਕੂਗਾ ਕਿੰਨੇ ਦਾ, ਉਸ ਹਿਸਾਬ ਤੇ ਰੇਟ ਵੱਧ ਘੱਟ ਕੀਤਾ ਜਾ ਸਕਦਾ ਹੁੰਦਾ। ਜਦੋਂ ਆਪਾਂ ਵੀਡੀਓ 'ਚ ਰੇਟ ਬੋਲਦੇ ਹਾਂ, ਜੇ ਵੱਧ ਹੋ ਗਿਆ ਤਾਂ ਫਿਰ ਫੋਨ ਘੱਟ ਆਉਂਦੇ ਆ, ਚੀਜ਼ ਵਿਕਦੀ ਨਹੀਂ। ਜੇ ਘੱਟ ਰੇਟ ਹੋ ਗਿਆ ਫਿਰ ਫਾਰਮਰ ਦਾ ਨੁਕਸਾਨ ਹੁੰਦਾ। ਸੋ ਇਸੇ ਕਰਕੇ ਰੇਟ ਫੋਨ ਤੇ ਰੱਖਿਆ। ਕੱਟਾ ਬਹੁਤ ਸੋਹਣਾ ਦੱਸੋ, ਬਰਾਊਨ ਕਲਰ ਦੇ ਵਿੱਚ ਪ੍ਰੋਪਰ ਬੂਰਾ ਕੱਟਾ ਇਸ ਮੱਝ ਦੇ ਨਾਲ, ਤੇ ਇਹ ਮੱਝ ਵਿਕਰੀ ਵਾਸਤੇ ਆ। ਚੰਗੇ ਪੁੜਿਆਂ ਦੀ ਇਹਦੀ ਸ਼ੇਪ ਹੈ। ਥਣ ਦਾ ਸਾਈਜ਼ ਇੱਥੇ ਦੇਖ ਲਓ, ਖਾਲੀ ਥਣ ਹੈ। ਜਦੋਂ ਪਸਮ ਹੋਊਗੀ ਉਦੋਂ ਥਣ ਹੋਰ ਨਰੋਆ ਸੋਹਣਾ ਥਣ ਕੱਢੂਗੀ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਮੱਝ ਤੁਹਾਨੂੰ ਦਿਖਾਉਣੀ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ।
ਧੰਨਵਾਦ ਬਾਈ ਜੀ, ਧੰਨਵਾਦ ਤੁਹਾਡਾ ਜੀ।